ਕਹਿੰਦਾ ਆਦੋਤ ਮਾਣਾ ਰੋਇਆ ਜੇ ਬੰਦਾ ਜੇ なければならない。 ਅਸੀਂ ਇੱਥੇ ਰੋਜ਼ ਦੀ ਤਰ੍ਹਾਂ ਹੀ ਮਾਨਜੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਨਾਕੇ ਲਾਈਦਾ ਤੇ ਵਕ ਵਕ ਵੀ ਕਲਾਂੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ ਚ ਤਰੁੱਟੀਆਂ ਪਈਆਂ ਜਾਂਦੀਆਂ ਉਹਨਾਂ ਦੇ ਚਲਾਨ ਕਰੀਦਾ ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੰਟ ਪਟਾਕੇ ਮਾਰਦੇ ਆ ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ ਜਿਸ ਨੂੰ ਅਸੀਂ ਧੱਕਿਆ ਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਾਇਰਨ ਹਾਂ ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ ਤੇ ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਕੁਝ ਪਰਤਾਲ ਕੀਤੀ ਵਿੱਚ ਕੋਈ ਅਫੀਸਰ ਜਿਹੜਾ ਆ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬੌਂਡ ਕਰ ਦਿੱਤਾ ਗੱਡੀ ਨੂੰ ਉਹਦਾ ਜਿਹੜੀ ਐ ਰੈੱਡ ਲਾਈਟ ਵੀ ਜਕਟ ਕਰ ਲਈ ਐ ਉਹਦਾ ਹਾਰਨ ਵੀ ਹੁਵਾਤਾ ਜਾਲੀਆਂ ਵੀ ਉਹਦੀਆਂ ਲਾਤੀਆਂ ਤੇ ਉਹਨੂੰ ਅਸੀਂ ਬੌਂਡ ਕਰਤਾ ਤੇ ਦੱਸਣ ਮੁਤਾਬਕ ਹੈ ਕਹਿੰਦੇ ਵੀ ਆਪਣਾ ਡੀਆਰਓ ਸਾਹਿਬ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ ਉਹ ਟੈਕਸੀ ਪਾਸ ਗੱਡੀ ਹੈ ਪੀਲੀਆਂ ਪਲੇਟਾਂ ਲੱਗੀਆਂ ਪੀ ਨਹੀਂ ਪਰਸਨਲ ਗੱਡੀ ਨਹੀਂ ਸੀ ਪੀਲੀਆਂ ਪਲੇਟਾਂ ਬੌਂਡ ਕਰਤੀ ਜੀ ਅਸੀਂ ਲੋਕਾਂ ਨੂੰ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ ਉਹਦੇ ਪੇਰੈਂਟਸ ਸਦੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਕਈਆਂ ਤੇ ਚਲਾਨ ਕੀਤੇ ਹੈ ਕਈਆਂ ਨੂੰ ਵਾਰਨਿੰਗ ਦਿੱਤੀ ਹੈ हां सर ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ ਵੱਖ-ਵੱਖ ਜਗ੍ਹਾ ਤੇ ਲੱਗਦੇ ਆ ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਭਈ ਆ ਜਿਹੜੀਆਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਉਹ ਅਫਸਰਾਂ ਦੀਆਂ ਅਧਿਅਤਾ ਨੇ ਉਹਦੇ ਅਨੁਸਾਰ ਚੱਲੋ ਜਿਹੜਾ ਕੋਈ ਨਹੀਂ ਉਹਨੂੰ ਫਾਲੋ ਕਰਦਾ ਫਿਰ ਉਹਦੇ ਅਸੀਂ ਚਲਾਨ ਕਰੀਏ। ਦੇਖਿਆ ਜੀ ਹੁਣ ਆਏ ਅਸੀਂ ਬਾਜ਼ਾਰ ਦੇ ਵਿੱਚ ਵੀ ਜਿਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ ਹਨ ਮੰਨ ਚੌਂਕ ਜੀ ਵੀ ਮਨ ਜੋ ਗਿਆ ਐਸਪੀ ਹੈਡਕ quartal ਸਾਹਿਬ ਉੱਥੇ ਆਪ ਆਏ ਸੀਗੇ। ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ। ਰੋਜ਼ ਕਰ ਰਹੇ ਆ ਪਰ ਲੋਕੀ ਹਜੇ ਨਹੀਂ ਪੂਰੀ ਤਰ੍ਹਾਂ ਦੋ ਵੈਨ ਨਾਲ ਸ਼ੁਰੂ ਕੀਤਾ ਹੈ ਕਿ ਕੋਈ ਗੱਡੀ ਲਾ ਕੇ ਦੋ ਵੈਨ ਸਾਡੇ ਕੋਲ ਹੈ ਨਹੀਂ ਅਸੀਂ ਮਹਿੰਗਾਈ ਸੀਗੀ ਉਦੋਂ ਆਣਾ ਸੀਗਾ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਣਾ ਸੀ ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ ਦੀ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਏ ਜਦ ਨਾਲ ਕੋਈ ਟ੍ਰੈਫਿਕ ਰੁਕਦੇ ਉਦਾਂ ਸਾਡੇ ਕੋਲ ਹੈ ਨਹੀਂ ਅਸੀਂ ਜੀਨੀਅਰ ਅਫਸਰਾਂ ਦੇ ਧਿਆਨ ਚ ਲੈ ਹੁੰਦਾ ਗੱਡੀ ਮੰਗਾਉਣ ਵਾਸਤੇ